ਕਹਿੰਦੇ ਨੇ ਕਿਸੇ ਵਿਅਕਤੀ ਦੀ ਸਫਲਤਾ ਦੇ ਪਿੱਛੇ ਵੀ ਔਰਤ ਦਾ ਹੱਥ ਹੁੰਦਾ ਹੈ ਤੇ ਬਰਬਾਦੀ ਦੇ ਪਿੱਛੇ ਵੀ ਔਰਤ ਦਾ। ਜੇਕਰ ਪਤੀ ਗਲਤ ਰਸਤੇ ਹੋਵੇ ਤਾਂ ਔਰਤ ਦਾ ਫਰਜ਼ ਹੁੰਦਾ ਹੈ, ਇੱਕ ਪਤਨੀ ਦਾ ਫਰਜ਼ ਹੁੰਦਾ ਹੈ ਆਪਣੇ ਪਤੀ ਨੂੰ ਸਹੀ ਰਸਤੇ ਤੇ ਲਿਆਉਣਾ, ਪਰ ਇੱਥੇ ਪਤਨੀ ਹੀ ਪਤੀ ਦੇ ਨਾਲ ਗਲਤ ਕੰਮ ਵਿੱਚ ਰਲ ਜਾਂਦੀ ਹੈ। ਇਹ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੇਂਦਰੀ ਜੇਲ੍ਹ 'ਚ ਬੰਦ ਪਤੀ ਨੂੰ ਨਸ਼ਾ ਦੇਣ ਉਸਦੀ ਪਤਨੀ ਪਹੁੰਚਦੀ ਹੈ ਤੇ ਮੁਲਾਕਾਤ ਕਰਨ ਲਈ ਜਦੋਂ ਉਹ ਜਾਂਦੀ ਹੈ ਤਾਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਜਦੋਂ ਆਰੋਪੀ ਦੀ ਪਤਨੀ ਜਸਵੀਰ ਕੌਰ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਸਦੇ ਕੋਲੋਂ ਚਾਲੀ ਕੈਪਸੂਲ, ਇਕਵੰਜਾ ਗ੍ਰਾਮ ਚਿੱਟਾ ਪਾਊਡਰ ਤੇ ਤਰਾਨਵੇਂ ਗ੍ਰਾਮ ਤੰਬਾਕੂ ਬਰਾਮਦ ਹੁੰਦਾ ਹੈ। ਦੱਸਦੇ ਕਿ ਜਸਵੀਰ ਕੌਰ ਦਾ ਪਤੀ ਬਲਜੀਤ ਸਿੰਘ, ਜੋ ਕਿ ਚੰਦਪਾਨ ਪਿੰਡ ਦਾ ਰਹਿਣ ਵਾਲਾ ਹੈ ਤੇ ਬਠਿੰਡਾ ਦੀ ਕੇਂਦਰੀ ਜੇਲ੍ਹ 'ਚ ਬੰਦ ਹੈ। ਉੱਥੇ ਹੀ ਆਰੋਪੀ ਦੀ ਪਤੀ ਪਤਨੀ ਦੇ ਵੱਲੋਂ ਇਹ ਨਸ਼ਾ ਜੋ ਸੀ ਉਹ ਬਾਰਾਂ ਪਲਾਸਟਿਕ ਦੀ ਪਾਈਪਾਂ ਵਿੱਚ ਲੁਕਾਇਆ ਗਿਆ ਸੀ। ਫਿਲਹਾਲ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਜੋ ਹੈ ਬਰਾਮਦ ਕਰ ਲਿਆ ਗਿਆ ਹੈ ਤੇ ਜਸਵੀਰ ਕੌਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਉੱਥੇ ਦੱਸਿਆ ਹੈ ਜਸਵੀਰ ਕੌਰ ਨੇ ਕਿ ਉਸਦੇ ਪਤੀ ਨੇ ਹੀ ਜੇਲ੍ਹ ਦੇ ਵਿੱਚ ਇਹ ਨਸ਼ਾ ਮੰਗਵਾਇਆ ਸੀ, ਜਿੱਥੇ ਕਿ ਉਹ ਲੈ ਕੇ ਆਈ ਸੀ। ਉਧਰ ਪੁਲਿਸ ਨੇ ਸਹਾਇਕ ਜੇਲ੍ਹ ਸੁਪਰਡੈਂਟ ਬਿਕਰਮਜੀਤ ਸਿੰਘ ਦੀ ਸ਼ਿਕਾਇਤ ਤੇ ਬਲ- ਜਸਵੀਰ ਕੌਰ ਤੇ ਉਸਦੇ ਪਤੀ ਦੇ ਖਿਲਾਫ ਮਾਮਲਾ ਜੋ ਹੈ ਵੱਖ-ਵੱਖ ਧਾਰਾਵਾਂ ਤਹਿਤ ਦਰਜ ਕਰ ਲਿਆ ਤੇ ਹੁਣ ਪਤਨੀ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਇਹ ਨਸ਼ਾ ਉਸ ਨੂੰ ਕਿੱਥੋਂ ਮਿਲਿਆ ਅਤੇ ਉਹ ਕਿਵੇਂ ਲੈ ਕੇ ਆਏ ਤੇ ਕਿਉਂ ਲੈ ਕੇ ਆਏ। ਇਸ ਤੋਂ ਬਾਅਦ ਹੀ ਹੁਣ ਅੱਗੇ ਹੋਰ ਮਾਮਲੇ ਦੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।